ਹੈਲੋ, ਹਾਂਜੀ, Sat Sri akal ji। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ Noor Maan vlog ਦੇ ਵਿੱਚ। ਹੋਰ ਸੁਣਾਓ, ਕਿਵੇਂ ਹੋ ਸਾਰੇ ਜਾਣੇ? ਉਮੀਦ ਹੈ ਜੀ ਸਾਰੇ ਜਾਣੇ ਠੀਕ ਹੋਵੋਗੇ, ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ ਤੇ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਆਪਾਂ ਬਿਲਕੁਲ ਠੀਕ ਠਾਕ ਹਾਂ ਜੀ। ਤੇ ਲਓ ਜੀ, ਦਿਨ ਹੈਗਾ ਜੀ ਇੱਥੇ ਐਤਵਾਰ ਦਾ ਤੇ ਟਾਈਮ ਜਿਹੜਾ ਸਵੇਰ ਦਾ ਅਰਲੀ ਮਾਰਨਿੰਗ ਦਾ ਟਾਈਮ ਆ। ਟਾਈਮ ਇੱਥੇ 5:45 ਵਜੇ ਦਾ ਹੈਗਾ ਜੀ। ਤੇ ਇਸ ਤੋਂ ਪਹਿਲਾਂ ਆਪਾਂ ਮੱਝਾਂ ਨੂੰ ਸੰਨੀ ਵਗੈਰਾ ਕਰਕੇ ਤੇ ਉਸ ਤੋਂ ਬਾਅਦ ਆਪਾਂ ਜਾਂਦੇ ਹੁੰਦੇ ਹਾਂ ਜੀ ਗੁਰੂ ਘਰੇ, ਤੇ ਗੁਰੂ ਘਰ ਤੋਂ ਮੱਥਾ ਟੇਕ ਕੇ ਤੇ ਉਸ ਤੋਂ ਬਾਅਦ ਆਪਾਂ ਆ ਗਏ ਸੀ ਵਾਪਸ। ਆ ਕੇ ਫਿਰ ਚਾਹ ਪਾਣੀ ਪੀ ਕੇ, ਧਾਰਾਂ ਵਗੈਰਾ ਕੱਢ ਕੇ ਤੇ ਉਸ ਤੋਂ ਬਾਅਦ ਦਾ ਟਾਈਮ ਆ ਇਹ। ਤੇ ਹੁਣ ਮੈਂ ਲੱਗੀ ਸੀ ਜੀ ਇੱਥੇ ਵਿਹੜਾ ਸੁੰਬਰਨ। ਤੇ ਵਿਹੜਾ ਤੁਹਾਨੂੰ ਪਹਿਲਾਂ ਵੀ ਆਪਾਂ ਕਾਫੀ ਵਾਰ ਵੀਡੀਓ ਸ਼ੇਅਰ ਕਰ ਚੁੱਕੇ ਹਾਂ ਕਿ ਆਪਾਂ ਇਸ ਟਾਈਮ ਤੇ ਹੁਣ ਸੁੰਬਰ ਦਿੰਦੇ ਹਾਂ ਵਿਹੜਾ। ਤੇ ਲਓ ਜੀ, ਹੁਣ ਮੈਂ ਇੱਥੇ ਪਹਿਲਾਂ ਝਾੜੂ ਲਗਾ ਲਾਂ ਤੇ ਨਾਲੇ ਤਾਂ ਵਿਹੜਾ ਸੁੰਬਰਿਆ ਜਾਂਦਾ ਚਲੋ, ਤੇ ਗੁਰੂ ਘਰੇ ਜਿੰਨਾ ਕੁ ਟਾਈਮ ਹੁੰਦਾ ਚਲੋ ਉਨਾ ਕੁ ਟਾਈਮ ਆਪਾਂ ਬੈਠ ਜਾਂਦੇ ਹਾਂ। ਬਾਕੀ ਫਿਰ ਉਸ ਤੋਂ ਬਾਅਦ ਆਪਾਂ ਨਾਲੇ ਤਾਂ ਘਰੇ ਕੰਮ ਧੰਦੇ ਕਰੀ ਜਾਂਦੇ ਹਾਂ ਤੇ ਨਾਲੇ ਘਰੇ ਗਏ ਆਪਾਂ ਬਾਣੀ ਸੁਣ ਲੈਂਦੇ ਹਾਂ, ਕਿਉਂਕਿ ਆਪਣਾ ਗੁਰਦੁਆਰਾ ਸਾਹਿਬ ਦੇ ਨੇੜੇ ਪੈ ਜਾਂਦਾ ਘਰ ਦੇ। ਪੂਰੀ ਗੁਰਬਾਣੀ ਜਿਹੜੀ ਆਪਾਂ ਨੂੰ ਘਰੇ ਬੈਠਿਆਂ ਵੀ ਸੁਣਦੀ ਆ। ਤੇ ਲਓ ਜੀ, ਹੁਣ ਮੈਂ ਪਹਿਲਾਂ ਇੱਥੇ ਵਿਹੜਾ ਸੁੰਬਰ ਲਾਂ ਤੇ ਫਿਰ ਆਪਾਂ ਅਗਲੇ ਕੰਮ ਧੰਦੇ ਕਰਦੇ ਹਾਂ ਤੇ ਨਾਲੇ ਕਰਦੇ ਹਾਂ ਜੀ ਤੁਹਾਡੇ ਨਾਲ ਗੱਲਾਂ ਬਾਤਾਂ।
ਪਦ ਚੜਿਆਂ ਦਾ ਰਹਿਣਾ ਚਲੰਗ ਕਾਹੀ। ਪਾਤਸ਼ਾਹੀ ਦਸਵੀਂ। ਕੇਵਲ ਕਾ ਲਈ ਕਰਤਾਰ ਆਦਿ ਅੰਤ ਅਨੰਤ ਛੁਟੀ ਛੁਟੀ ਨਾਲ। ਜਿਨੀ ਨਾਮ ਧਿਆਇਆ ਗਏ ਨਸਤ ਸਾਲ। ਨਾਨਕ ਤੇ ਮੁਖ ਉਜਲੇ ਛੇਤੀ ਛੁਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਲਓ ਜੀ, ਜਿਹੜਾ ਪੱਕਾ ਵਿਹੜਾ ਸੀਗਾ, ਆਪਾਂ ਜਿੰਨਾ ਜਿੰਨਾ ਥਾਂ ਪੱਕਾ ਸੀਗਾ ਤੇ ਜਾਣੀ ਕਿ ਫਰਸ਼ ਵਾਲਾ, ਉਹ ਝਾੜੂ ਨਾਲ ਕੱਢ ਲਿਆ। ਹੁਣ ਆਪਾਂ ਬੋਕਰ ਦੇ ਨਾਲ ਸਾਰਾ ਜਿਹੜਾ ਕੱਚਾ ਵਿਹੜਾ ਇਹ ਵੀ ਸੁੰਬਰ ਲੈਂਦੇ ਹਾਂ। ਤੇ ਪਹਿਲਾਂ ਮੈਂ ਇੱਥੋਂ ਸਾਰਾ ਵਿਹੜਾ ਅੰਦਰੋਂ ਸੁੰਬਰ ਲੈਂਦੀ ਹਾਂ। ਉਸ ਤੋਂ ਬਾਅਦ ਫਿਰ ਗੇਟ ਤੋਂ ਬਾਹਰ ਜਿਹੜਾ ਸੜਕ, ਦੋਨਾਂ ਗੇਟਾਂ ਦੀ ਜਿਹੜੀ ਬਾਅਦ ਵਿੱਚ ਸਫਾਈ ਕਰੂੰਗੀ, ਯਾਨੀ ਕਿ ਬਾਅਦ ਵਿੱਚ ਸੁੰਬਰੂੰਗੀ, ਕਿਉਂਕਿ ਜਦੋਂ ਥੋੜ੍ਹਾ ਜਿਹਾ ਦਿਨ ਜਿਹਾ ਚੜ੍ਹ ਜਾਂਦਾ, ਯਾਨੀ ਕਿ ਚਾਨਣ ਹੋ ਜਾਂਦਾ, ਉਸ ਤੋਂ ਬਾਅਦ ਫਿਰ ਮੈਂ ਗੇਟਾਂ ਤੋਂ ਸੁੰਬਰਦੀ ਹੁੰਦੀ ਹਾਂ। ਫਿਰ ਗੇਟ ਖੋਲੂੰਗੀ। ਜ਼ਿਆਦਾ ਸਵਖਤੇ ਗੇਟ ਨਹੀਂ ਖੋਲ੍ਹਦੀ ਹੈਗੀ ਮੈਂ। ਪਹਿਲਾਂ ਮੈਂ ਖੋਲ੍ਹ ਦਿੰਦੀ ਸੀਗੀ। ਤੇ ਬਾਹਰ ਦੀ ਸਾਈਡ ਆਪਣਾ ਜਿਹੜਾ ਬਲਬ ਲੱਗਾ ਹੋਇਆ ਸੀਗਾ, ਲਾਈਟ ਲੱਗੀ ਹੋਈ ਸੀਗੀ, ਤੇ ਉਹ ਨਾ ਪਤਾ ਨਹੀਂ ਕੋਈ ਤਾਰ ਤੂਰ ਵੀ ਖਿੱਚੀ ਗਈ ਤੇ ਵੀ ਜਿਵੇਂ ਲੱਥ ਗਈ ਹੈ ਤਾਰ, ਪਤਾ ਨਹੀਂ ਤਾਂ ਕੋਈ ਹੋਲਡਰ ਦੇ ਵਿੱਚ ਹੀ ਨੁਕਸ ਪੈ ਗਿਆ, ਪਤਾ ਨਹੀਂ ਕੀ ਚੱਕਰ ਬਣਿਆ, ਤੇ ਉਹ ਠੀਕ ਕਰਵਾਉਣ ਵਾਲਾ। ਤੇ ਹੁਣ ਨਾ ਹਨੇਰਾ ਕਾਫੀ ਹੁੰਦਾ ਹੈ ਬਾਕੀ ਆਸੇ ਪਾਸੇ ਹੋਰ ਵੀ ਕਿਸੇ ਦੀ ਲਾਈਟ ਉੱਧਰ ਨੂੰ ਨਹੀਂ ਚੱਲਦੀ ਹੈਗੀ, ਅਤੇ ਪਿੱਛੇ ਮੋੜ 'ਤੇ ਜਿਵੇਂ ਕਿ ਲਾਈਟ ਹੈਗੀ ਆ ਤਾਂ ਉੱਧਰ ਉਹਦਾ ਚਾਨਣ ਇੰਨੀ ਦੂਰ ਆਉਂਦਾ ਨਹੀਂ ਹੈਗਾ। ਅਤੇ ਹੁਣ ਆਪਾਂ ਉੱਧਰ ਅੱਜ ਦੇਖਾਂਗੇ, ਅੱਜ ਟਾਈਮ ਮਿਲ ਗਿਆ ਤਾਂ ਨੂਰ ਦੇ ਡੈਡੀ ਨੂੰ ਕਹਾਂਗੇ ਕਿ ਉੱਧਰ ਵੀ ਉਹ ਸੈੱਟ ਕਰਵਾਵਾਂਗੇ ਆਪਾਂ ਤਾਰ, ਕਿਉਂਕਿ ਫਿਰ ਬਲਬ ਛੱਡਿਆ ਹੋਵੇ ਫਿਰ ਬਾਹਰ ਸੌਖਾ ਹੋ ਜਾਂਦਾ, ਨਾਲੇ ਚਾਨਣ ਰਹਿੰਦਾ ਹੈਗਾ। ਅਤੇ ਤਾਂ ਕਰਕੇ ਅਤੇ ਫਿਰ ਹੁਣ ਮੈਂ ਪਹਿਲਾਂ ਅੰਦਰੋਂ ਸੁੰਬਰ ਲਾਂ, ਜਦ ਤੱਕ ਥੋੜ੍ਹਾ ਜਿਹਾ ਉਹ ਹੋ ਜਾਊਗਾ। ਹੁਣ ਇੱਧਰ ਸ਼ੈੱਡ ਦੇ ਵਿੱਚ, ਇੱਧਰਲੇ ਜਿਹੜਾ ਸ਼ੈੱਡ ਆਪਣਾ ਇਹ ਵਾਲਾ ਅਤੇ ਸਾਹਮਣੇ ਗੇਟ ਦੇ ਨਾਲ, ਇਹਦੇ ਅੰਦਰ ਤਾਂ ਹੁਣ ਹੈਗੀ ਆ ਜੀ ਫਿਟਿੰਗ, ਬਲਬ ਲੱਗਿਆ ਹੋਇਆ ਵੱਡਾ, ਪਰ ਉਹਦਾ ਜਿਹੜਾ ਚਾਨਣਾ ਫਿਰ ਬਾਹਰ ਨਹੀਂ ਜਾਂਦਾ ਹੈਗਾ, ਕਿਉਂਕਿ ਇੱਧਰਲੀ ਬਾਹਰਲੀ ਸਾਈਡ ਤੋਂ ਜਿਵੇਂ ਹੁਣ ਕੰਧ ਉੱਚੀ ਹੋ ਜਾਂਦੀ ਹੈ ਤਾਂ ਕਰਕੇ। ਅਤੇ ਬਾਹਰਲੀ ਸਾਈਡ ਤਾਂ ਹੀ ਲਗਾਇਆ ਸੀਗਾ ਵੀ ਚਲੋ ਚਾਨਣ ਹੋ ਜਾਂਦਾ। ਅਤੇ ਹੁਣ ਆਪਾਂ ਪਹਿਲਾਂ ਇੱਥੋਂ ਅੰਦਰੋਂ ਸੁੰਬਰ ਲਈਏ, ਉਸ ਤੋਂ ਬਾਅਦ ਫਿਰ ਮੈਂ ਬਾਹਰ ਦੋਨਾਂ ਇੱਧਰਲੇ ਗੇਟ ਦੀ ਵੀ ਸਫਾਈ ਕਰੂੰਗੀ ਅਤੇ ਫਿਰ ਉੱਧਰ ਮੱਝਾਂ ਵਾਲੀ ਸਾਈਡ ਜਾਣੀ ਕਿ ਜਿਹੜਾ ਪਿਛਲੇ ਵਿਹੜੇ ਵੱਲ ਜਾਊਂਗੀ, ਫਿਰ ਉੱਧਰੋਂ ਵੀ ਪਹਿਲਾਂ ਗੇਟ ਦੀ ਜਿਹੜੀ ਸਾਫ਼ ਸਫਾਈ ਆ ਉਹ ਕਰ ਲੂੰਗੀ। ਅਤੇ ਲਓ ਜੀ, ਫਿਰ ਉਸ ਤੋਂ ਬਾਅਦ ਆਪਣਾ ਸਾਰਾ ਸੁੰਬਰ ਕੇ, ਵਿਹੜਾ ਸੁੰਬਰ ਕੇ ਅਤੇ ਫਿਰ ਉਸ ਤੋਂ ਬਾਅਦ ਚਾਹ ਪਾਣੀ ਪੀ ਕੇ, ਕਿਉਂਕਿ ਉਸ ਤੋਂ ਬਾਅਦ ਫਿਰ ਚਾਹ ਬਣਦੀ ਹੈ। ਫਿਰ ਅਰਸ਼ਨੂਰ ਵੀ ਉੱਠ ਗਿਆ ਸੀਗਾ ਅਤੇ ਬਸ ਫਿਰ ਮੈਂ ਤਾਂ ਕਰਕੇ ਚਾਹ ਬਣਾਈ ਅਤੇ ਉਸ ਤੋਂ ਬਾਅਦ ਚਾਹ ਪੀ ਕੇ ਅਤੇ ਫਿਰ ਮੈਂ ਕੱਪੜੇ ਧੋਣ ਲੱਗ ਗਈ ਸੀ। ਕੱਪੜੇ ਯਾਨੀ ਕਿ ਮੈਂ ਪੂਰੀ ਵੀਡੀਓ ਜਿਹੜੀ ਨਹੀਂ ਬਣਾਈ ਹੈਗੀ ਕੱਪੜਿਆਂ ਦੀ, ਕਿਉਂਕਿ ਕੱਪੜੇ ਤਾਂ ਤਕਰੀਬਨ ਮੈਂ ਅੱਧਿਓਂ ਜ਼ਿਆਦਾ ਧੋ ਕੇ ਮਸ਼ੀਨ ਦੇ ਵਿੱਚ ਸੁੱਕਣ ਲਈ ਪਾਤੇ ਸੀਗੇ ਅਤੇ ਬਸ ਇਹ ਥੋੜ੍ਹੇ ਬਾਅਦ ਵਿੱਚ ਰਹਿ ਗਏ ਸੀ ਦੋ ਤਿੰਨ ਸੂਟ ਹੀ, ਅਤੇ ਧੋ ਦਿੰਦੀ ਹਾਂ। ਅਤੇ ਨਾਲ ਹੀ ਮੈਂ ਬਸ ਆਹ ਜਿਹੜੇ ਦੋ ਤਿੰਨ, ਤਿੰਨ ਚਾਰ ਗੱਟੇ ਸੀਗੇ ਇਹ ਵੀ ਧੋ ਦੂੰਗੀ, ਕਿਉਂਕਿ ਮੈਂ ਨਾਲੋਂ ਨਾਲ ਜਿਹੜੇ ਗੱਟੇ ਹੁੰਦੇ ਆ ਧੋ ਦਿੰਦੀ ਹਾਂ। ਤਾਂ ਇਹ DAP ਵਾਲੇ ਗੱਟੇ ਸੀਗੇ ਅਤੇ ਕੁਛ ਕਣਕ ਦਾ ਬੀਜ ਲੈ ਕੇ ਗਏ ਸੀਗੇ ਗੱਟਿਆਂ ਦੇ ਵਿੱਚ ਪਾ ਕੇ, ਅਤੇ ਉਹ ਸੀ ਕੁਛ ਤਾਂ ਮੈਂ ਕੱਲ੍ਹ ਧੋ ਲਏ ਸੀਗੇ ਅਤੇ ਇਹ ਰਹਿ ਗਏ ਸੀਗੇ ਚਾਰ ਕੁ ਗੱਟੇ, ਤਿੰਨ ਚਾਰ ਗੱਟੇ, ਅਤੇ ਇਹ ਮੈਂ ਅੱਜ ਧੋ ਦਿੰਦੀ ਹਾਂ, ਕਿਉਂਕਿ ਮੈਂ ਨਾਲੋਂ ਨਾਲ ਤਾਂ ਧੋ ਦਿੰਦੀ ਹਾਂ, ਫਿਰ ਮੈਨੂੰ ਜ਼ਿਆਦਾ ਔਖੇ ਲੱਗਦੇ ਆ ਵੀ ਮੈਂ ਨਾਲੋਂ ਨਾਲ ਧੋਤੇ ਜਾਣ ਤਾਂ ਫਿਰ ਵਧੀਆ, ਨਾਲੇ ਤਾਂ ਸੰਭ ਜਾਂਦੇ ਆ, ਨਹੀਂ ਤਾਂ ਫਿਰ ਚੂਹੀਆਂ ਨਾ ਖਰਾਬ ਕਰ ਦਿੰਦੀਆਂ ਗੱਟੇ ਵੀ, ਟੁੱਕ ਦਿੰਦੀਆਂ, ਅਤੇ ਤਾਂ ਕਰਕੇ ਫਿਰ ਔਖਾ ਹੋ ਜਾਂਦਾ। ਕਿਉਂਕਿ ਆਪਣਾ ਜਿੱਥੇ ਫੀਡ ਵਗੈਰਾ ਪਈ ਹੁੰਦੀ ਆ ਅਤੇ ਉੱਥੇ ਜਿਵੇਂ ਗੱਟੇ ਵਗੈਰਾ ਰੱਖ ਦਿੰਦੇ, ਉਵੇਂ ਲਿਆ ਕੇ ਸਾਰਾ ਕੁਛ ਉੱਥੇ ਰੱਖ ਦਈਏ ਨਾ, ਅਤੇ ਫਿਰ ਨਾ ਪਤਾ ਨਹੀਂ ਕਿਉਂ ਵੀ ਫੀਡ ਵਗੈਰਾ ਕਰਕੇ ਅਤੇ ਉੱਥੇ ਨਾ ਵੜੇਵੇਂ ਵੜੂਵੇਂ ਪਏ ਕਰਕੇ ਨਾ ਅਤੇ ਉਹਨਾਂ 'ਤੇ ਚੂਹੀਆਂ ਆਉਣ ਲੱਗ ਗਈਆਂ, ਅਤੇ ਅੱਗੇ ਤਾਂ ਪੰਜ ਛੇ ਗੱਟੇ ਜਿਹੜੇ ਉਹਨਾਂ ਖਰਾਬ ਕਰਤੇ ਚੂਹੀਆਂ ਨੇ, ਫੀਡ ਵਾਲੇ ਸਾਰੇ ਗੱਟੇ ਨਾ ਪੰਜ ਛੇ ਅਤੇ ਸਾਰੇ ਟੁੱਕ ਤੇ। ਅਤੇ ਉਹਨੂੰ ਫੀਡ ਵਾਲੇ ਗੱਟਿਆਂ ਦਾ ਤਾਂ ਹੀ ਹੋ ਜਾਂਦਾ ਜੀ, ਉਹਦੇ ਵਿੱਚ ਤਾਂ ਚਲੋ ਹੈ ਨਾ ਜਿਵੇਂ ਵਿਹਲੇ ਹੋ ਗਏ ਫਿਰ ਉਹਦੇ 'ਚ ਫੀਡ ਪੈ ਜਾਂਦੀ ਆ। ਅਤੇ ਇਹ ਵਾਲੇ ਜਿਹੜੇ ਹੋ ਗਏ ਹੈ ਨਾ, ਰੇਹ ਰੂ ਵਾਲੇ ਜਿਹੜੇ ਹੋ ਗਏ, ਜਿਵੇਂ DAP ਵਾਲੇ ਹੋ ਗਏ, ਯੂਰੀਆ ਵਾਲੇ ਗੱਟੇ ਹੈ ਨਾ, ਇਹ ਵਿਹਲੇ ਹੋਣਗੇ, ਇਹਨਾਂ ਦੀਆਂ ਚਲੋ ਪੱਲੀਆਂ ਪੁੱਲੀਆਂ ਬਣ ਜਾਣਗੀਆਂ। ਅਤੇ ਬਾਕੀ ਤਾਂ ਵੈਸੇ ਮੈਂ ਕੱਲ੍ਹ ਪਹਿਲਾਂ ਤਰਪਾਲ ਵੀ ਕੱਢ ਕੇ ਦੇਖਿਆ ਸੀਗਾ, ਕਿਉਂਕਿ ਜਿਹੜਾ ਮੱਝਾਂ ਵਾਲੀ ਸਾਈਡ ਪਾਉਣਾ ਕੱਲ੍ਹ ਉਹ ਵੀ ਕੱਢ ਕੇ ਦੇਖਿਆ ਵੀ ਠੀਕ ਆ, ਵੈਸੇ ਉਹ ਕੰਮ ਦਿੰਦਾ ਹਲੇ, ਉਹੀ ਪਾਵਾਂਗੇ ਆਪਾਂ। ਅਤੇ ਇਹ ਗੱਟੇ ਮੈਂ ਕੁਛ ਕੁ ਪਹਿਲਾਂ ਦੇ ਧੋਤੇ ਪਏ ਆ, ਕੁਛ ਇਹ ਹੈਗੇ ਆ, ਅਤੇ ਬਾਕੀ ਕੁਛ ਜਿਵੇਂ ਹੁਣ ਗਾਂਹ ਕਣਕ ਦੇ ਵਿੱਚ ਰੇਹ ਰੂ ਪਊਗੀ ਤਾਂ ਉਹ ਵਾਲੇ ਜਿਹੜੇ ਰੇਹ ਵਾਲੇ ਗੱਟੇ ਹੋਣਗੇ ਸਾਰੇ ਆਪਾਂ ਨਾਲ ਉਹ ਜਦੋਂ ਵਿਹਲੇ ਹੋ ਗਏ ਫਿਰ ਆਪਾਂ ਪੱਲੀਆਂ ਬਣਾ ਕੇ ਰੱਖ ਲਾਂਗੇ, ਕਿਉਂਕਿ ਗਾਂਹ ਹੁਣ ਜਿੱਦਾਂ ਕਣਕ ਆਊਗੀ ਹੈ ਨਾ, ਤਾਂ ਉਹ ਤੋਂ ਪੱਲੀਆਂ ਦੀ ਜ਼ਰੂਰਤ ਹੀ ਹੁੰਦੀ ਆ। ਬਾਕੀ ਆਪਣੇ ਘਰਾਂ ਦੇ ਵਿੱਚ ਤਾਂ ਹੈ ਨਾ ਪੱਲੀਆਂ ਦੀ ਹਰ ਵਕਤ ਹੀ ਲੋੜ ਹੁੰਦੀ ਆ। ਅਤੇ ਤਾਂ ਕਰਕੇ ਹੁਣ ਮੈਂ ਕਿਹਾ ਵੀ ਚੱਲ ਇਹ ਜਿਹੜੇ ਤਿੰਨ ਹੈਗੇ ਆ, ਤਿੰਨ ਚਾਰ, ਇਹ ਵੀ ਹੁਣ ਮੈਂ ਧੋ ਕੇ ਸਾਂਭਦੇ ਆ, ਨਹੀਂ ਤਾਂ ਫਿਰ ਇਹ ਬਾਹਰੇ ਪਏ ਰਹਿਣਗੇ ਅਤੇ ਚੂਹੀ ਨੇ ਖਰਾਬ ਕਰ ਦੇਣੇ ਇਹ ਵੀ ਗੱਟੇ। ਅਤੇ ਹੁਣ ਆਪਾਂ ਜਿਵੇਂ ਇਹ ਗੱਟੇ ਵੀ ਤਿੰਨੇ ਸੁੱਕਣੇ ਪਾ ਦਿੰਦੇ ਹਾਂ ਅਤੇ ਕੱਪੜੇ ਜਿਹੜੇ ਮਸ਼ੀਨ 'ਚੋਂ ਕੱਢ ਕੇ ਉਹ ਵੀ ਸੁੱਕਣੇ ਪਾ ਦਿੰਦੇ ਹਾਂ। ਬਾਕੀ ਜਿਹੜੇ ਚਿੱਟੇ ਕੱਪੜੇ ਆ ਉਹਨਾਂ ਨੂੰ ਮੈਂ ਹੁਣ ਇੱਥੇ ਨੀਲ ਲਾ ਦਿੰਦੀ ਹਾਂ, ਕਿਉਂਕਿ ਚਿੱਟੇ ਕੱਪੜੇ ਆ ਜਿਹੜੇ ਉਹ ਨੀਲ ਦੇ ਨਾਲ ਵਧੀਆ ਸੋਹਣੇ ਲੱਗਦੇ ਨੇ, ਸੋਹਣੇ ਬਣ ਜਾਂਦੇ ਨੇ, ਵਧੀਆ ਸਾਫ਼-ਸਾਫ਼ ਲੱਗਦੇ ਨੇ। ਅਤੇ ਅਸੀਂ ਤਾਂ ਚਿੱਟੇ ਕੱਪੜਾ, ਕੋਈ ਵੀ ਚਿੱਟਾ ਕੱਪੜਾ ਹੋਵੇ ਤਾਂ ਨੀਲ ਲਾਉਂਦੇ ਹੀ ਲਾਉਂਦੇ ਹਾਂ। ਅਤੇ ਲਓ ਜੀ, ਹੁਣ ਮੈਂ ਕੱਪੜੇ ਇੱਥੇ ਧੋ ਲਏ ਆ ਅਤੇ ਬਸ ਮਸ਼ੀਨ 'ਚ ਸੁਕਾ ਕੇ ਅਤੇ ਤਣੀ 'ਤੇ ਪਾ ਦਿੰਦੀ ਹਾਂ ਅਤੇ ਧੁੱਪ ਲੱਗ ਜੂਗੀ ਬਾਅਦ ਵਿੱਚ ਜਦੋਂ। ਬਾਕੀ ਅੱਜ ਥੋੜ੍ਹਾ ਜਿਹਾ ਮੌਸਮ ਖਰਾਬ ਜਿਹਾ ਹੀ ਆ, ਕੱਚਾ ਜਿਹਾ ਹੋਇਆ ਪਿਆ ਮੌਸਮ, ਬੱਦਲਵਾਈ ਜਿਹੀ ਬਣ ਰੱਖੀ ਆ। ਅਤੇ ਲਓ ਜੀ, ਆਪਾਂ ਕੱਪੜੇ ਧੋ ਕੇ ਅਤੇ ਜਿਹੜੇ ਪਾਤੇ ਸੀ ਸੁੱਕਣੇ। ਅਤੇ ਉਸ ਤੋਂ ਬਾਅਦ ਲਓ ਜੀ, ਆਪਾਂ ਤੁਹਾਨੂੰ ਦੱਸਿਆ ਸੀਗਾ ਮੈਂ ਵੀ ਹੈ ਨਾ, ਮੈਂ ਇਹ ਤਰਪਾਲ ਕੱਢਿਆ ਸੀਗਾ। ਆਪਾਂ ਮੱਝਾਂ ਵਾਲੀ ਸਾਈਡ ਇੱਧਰਲੀ ਬਾਹਰਲੀ ਸਾਈਡ ਪਾਉਂਦੇ ਹੁੰਦੇ ਹਾਂ। ਅਤੇ ਬਾਕੀ ਇੱਥੇ ਮੇਰਾ ਹਜੇ ਸਾਰਾ ਕੰਮ ਪਿਆ ਸੀ ਸਾਫ਼ ਸਫਾਈ ਕਰਨ ਵਾਲਾ, ਅਤੇ ਅੱਜ ਗੋਹਾ ਵੀ ਚੱਕਣ ਵਾਲਾ ਪਿਆ ਸੀਗਾ, ਕਿਉਂਕਿ ਅੱਜ ਐਤਵਾਰ ਸੀਗਾ ਅਤੇ ਬਸ ਤਾਂ ਕਰਕੇ ਇਸ ਵਕਤ ਅੱਜ ਨਹੀਂ ਚੱਕਿਆ। ਮੈਂ ਆਖਿਆ ਵੀ ਚੱਲ ਬਾਅਦ ਵਿੱਚ ਹੀ ਸਫਾਈ ਕਰਦੀ ਹਾਂ ਮੈਂ। ਬਸ ਅੱਜ ਊਂ ਹੀ ਬਸ ਘਾਲ ਜਿਹੀ ਕਰ ਲਈ ਤੜਕੇ, ਕਿਉਂਕਿ ਠੰਡ ਹੁੰਦੀ ਆ ਹੁਣ, ਥੋੜ੍ਹਾ ਜਿਹਾ ਮੌਸਮ ਦਾ ਫਰਕ ਪੈ ਗਿਆ ਫਿਰ, ਤਾਂ ਕਰਕੇ ਅੱਜ ਬਸ ਐਵੇਂ ਵੀ ਐਂ ਸੀਗਾ ਵੀ ਕਿਹੜਾ ਨੂਰ ਨੂੰ ਤਿਆਰ ਕਰਨਾ, ਵੀ ਚੱਲ ਘਰੇ ਹੀ ਆ, ਹੌਲੀ ਹੌਲੀ ਬਸ ਕੰਮ ਨਿਬੇੜ ਲਾਂਗੇ। ਉਸ ਤੋਂ ਬਾਅਦ ਮੈਂ ਤਰਪਾਲ ਕੱਢਿਆ ਸੀ ਅਤੇ ਫਿਰ ਮੈਂ ਕਿਹਾ ਵੀ ਇਹਨੂੰ ਟੰਗ ਹੀ ਦੇਵਾਂ, ਕਿਉਂਕਿ ਮੌਸਮ ਖਰਾਬ ਸੀਗਾ, ਜਿਵੇਂ ਬੱਦਲਵਾਈ ਜਿਹੀ ਹੋ ਰੱਖੀ ਸੀਗੀ। ਅਤੇ ਮੈਂ ਕਿਹਾ ਵੀ ਪਤਾ ਨਹੀਂ ਹੈਗਾ ਹੈ ਨਾ, ਕਿਉਂਕਿ ਆਪਣਾ ਪਹਿਲਾਂ ਹੀ ਇੰਤਜ਼ਾਮ ਕੀਤਾ ਚੰਗਾ ਹੁੰਦਾ ਹੈ ਵੀ ਆਪਾਂ ਤਰਪਾਲ ਪਾ ਲੈਂਦੇ ਹਾਂ, ਜਦੋਂ ਠੰਡ ਵੀ ਜ਼ਿਆਦਾ ਹੋਈ ਤਾਂ ਆਪਾਂ ਚਲੋ ਤਰਪਾਲ ਲਾ ਲਿਆ ਕਰਾਂਗੇ ਹੈ ਨਾ। ਚਲੋ ਹਜੇ ਲਾਉਂਦੇ ਤਾਂ ਨਹੀਂ ਹੈਗੇ ਅਤੇ ਪਰ ਆਪਾਂ ਪਹਿਲਾਂ ਹੀ ਟੰਗ ਦਿੰਦੇ ਹਾਂ। ਮੈਂ ਕਿਹਾ ਵੀ ਹੁਣ ਇਹਨੂੰ ਮੈਂ ਕੱਢਿਆ ਏ ਅਤੇ ਗੱਲ ਉਹੀ ਸੀਗੀ ਵੀ ਮੈਂ ਇਹਨੂੰ ਕੱਢਿਆ, ਮੈਂ ਕਿਹਾ ਹੁਣ ਮੈਨੂੰ ਕਿੱਥੇ ਫੇਰ ਸਾਂਭੂੰਗੀ, ਅਤੇ ਮੈਂ ਟੰਗ ਹੀ ਦਿੰਦੀ ਹਾਂ ਚਲੋ ਹੈ ਨਾ, ਨਾਲੇ ਤਾਂ ਬੇਫਿਕਰੀ ਆ ਵੀ ਜਦੋਂ ਲੱਗਿਆ ਵੀ ਮੌਸਮ ਖਰਾਬ, ਕਿਉਂਕਿ ਪਤਾ ਨਹੀਂ, ਕਿਉਂਕਿ ਬੱਦਲਵਾਈ ਜਿਹੀ ਬਣ ਰੱਖੀ ਆ ਅਤੇ ਕਈ ਥਾਵਾਂ 'ਤੇ ਤਾਂ ਇਸ ਤੋਂ ਪਹਿਲਾਂ ਮੀਂਹ ਪਿਆ ਹੈਗਾ ਅਤੇ ਸਾਡੇ ਤਾਂ ਵੈਸੇ ਨਹੀਂ ਪਿਆ ਹੈਗਾ, ਪਰ ਹੁਣ ਮੌਸਮ ਜਿਹਾ ਨਾ ਕੱਲ੍ਹ ਦਾ ਖਰਾਬ ਆ। ਅਤੇ ਮੈਂ ਕਿਹਾ ਵੀ ਚੱਲ ਆਪਾਂ ਆਪਦਾ ਟੈਨਸ਼ਨ ਫਰੀ ਹੋਈਏ, ਕਿਉਂਕਿ ਪਹਿਲਾਂ ਤਰਪਾਲ ਟੰਗਿਆ ਹੋਊਗਾ ਫਿਰ ਆਪਾਂ ਨੂੰ ਬੇਫਿਕਰੀ ਹੋਊਗੀ। ਚਲੋ ਜੀ, ਤਰਪਾਲ ਟੰਗਣ ਤੋਂ ਬਾਅਦ ਫਿਰ ਮੈਂ ਗੋਹਾ ਜਿਹੜਾ ਚੱਕ ਲਿਆ ਸੀ, ਚੱਕ ਕੇ ਅਤੇ ਮੱਝਾਂ ਨੂੰ ਪਾਣੀ ਪਿਆ ਕੇ ਬਾਹਰ ਕੱਢਤਾ। ਅਤੇ ਹੁਣ ਮੈਂ ਇੱਥੋਂ ਅੰਦਰੋਂ ਸੁੰਬਰ ਦਿੰਦੀ ਹਾਂ, ਪਹਿਲਾਂ ਇੱਥੋਂ ਸੁੰਬਰ ਲੂੰਗੀ। ਅਤੇ ਇੱਧਰ ਮੈਂ ਥੋੜ੍ਹੀ ਜਿਹੀ ਤੂੜੀ ਜਿਹੜੀ ਸੀਗੀ ਪੰਡ ਦੇ ਵਿੱਚ, ਉਹ ਵੀ ਪੰਡ ਮੈਂ ਥੋੜ੍ਹੀ ਜਿਹੀ ਇੱਧਰ ਹੀ ਰੱਖ ਲਈ ਖੁਰਲੀ ਦੇ ਵਿੱਚ, ਖੁਰਲੀਆਂ ਸਾਫ਼ ਕਰਕੇ। ਅਤੇ ਫਿਰ ਆਪਾਂ ਬਾਅਦ ਵਿੱਚ ਮੈਂ ਵੀ ਜਾਣੀ ਕਿ ਦੁਪਹਿਰ ਦੀ ਜਿਹੜੀ ਸੰਨੀ ਵਾਲੀ ਤੂੜੀ ਆ ਉਹ ਵੀ ਮੈਂ ਹੁਣੇ ਪਾ ਲੂੰਗੀ ਵੀ। ਤੇ 2 ਕੁ ਵਜੇ ਆਪਾਂ 2:30 ਵਜੇ ਸੰਨੀ ਕਰਦੀ ਹੁੰਦੀ ਹਾਂ ਮੈਂ, ਅਤੇ ਤੂੜੀ ਵਗੈਰਾ ਮੈਂ ਸਵੇਰੇ ਹੀ ਪਾ ਕੇ ਰੱਖ ਲੈਂਦੀ ਹੁੰਦੀ ਹਾਂ। ਅਤੇ ਕਿਉਂਕਿ ਫਿਰ ਖਲ ਦਾਣਾ ਭਿਉਂ ਕੇ ਤੂੜੀ ਪਾ ਕੇ ਖੁਰਲੀਆਂ ਦੇ ਵਿੱਚ ਵੀ ਜਾਣੀ ਕਿ ਇੱਧਰੋਂ ਫਿਰ ਮੈਂ ਬਸ 2:30 ਕੁ ਵਜੇ ਸੰਨੀ ਕਰਕੇ ਫਿਰ ਪਸ਼ੂ ਬੰਨ੍ਹ ਦਿੰਦੀ ਹਾਂ। ਅਤੇ ਹੁਣ ਮੈਂ ਪਹਿਲਾਂ ਇੱਥੋਂ ਸੁੰਬਰ ਲਾਂ, ਅਤੇ ਬਾਕੀ ਤਾਂ ਮੈਂ ਸਾਰਾ ਜਿਹੜਾ ਇੱਥੋਂ ਗੋਹਾ ਚੱਕ ਲਿਆ ਸੀਗਾ, ਬਸ ਇਕੱਲਾ ਸੁੰਬਰਨ ਵਾਲਾ ਹੀ ਰਹਿ ਗਿਆ ਸੀਗਾ ਅਤੇ ਉਹ ਮੈਂ ਹੁਣ ਸੁੰਬਰ ਦਿੰਦੀ ਹਾਂ।
ਤੇ ਬਾਕੀ ਹਲੇ ਤਾਂ ਹੁਣ ਫਰਸ਼ ਵਗੈਰਾ ਤਾਂ ਧੋਂਦੀ ਨਹੀਂ ਹੈਗੀ ਮੈਂ, ਜਾਣੀ ਕਿ ਧੋਨੀ ਆ ਪਰ ਮੈਂ ਹਰ ਰੋਜ਼ ਨਹੀਂ ਧੋਂਦੀ, ਡੇਲੀ ਨਹੀਂ ਧੋਂਦੀ ਫਰਸ਼ ਮੱਝਾਂ ਦੀ। ਤੇ ਜਦੋਂ ਜਿੱਦਣ ਮੱਝਾਂ ਨਵਾਉਣੀ ਆ ਤੇ ਉਸ ਦਿਨ ਹੀ ਧੋਣੀ ਹੁੰਦੀ ਆ ਫਰਸ਼, ਹਰ ਰੋਜ਼ ਨਹੀਂ ਧੋਂਦੀ ਗੀ, ਕਿਉਂਕਿ ਤਕਰੀਬਨ ਹੀ ਹੁਣ ਜ਼ਿਆਦਾ ਇੰਨਾ ਹੁੰਦਾ ਵੀ ਨਹੀਂ ਹੈਗਾ, ਸਾਫ਼ ਹੁੰਦੀ ਹੈ। ਕਿਉਂਕਿ ਗਰਮੀ ਦੇ ਵਿੱਚ ਤਾਂ ਇਹ ਸੀਗਾ ਵੀ ਬਾਹਰ ਗਰਮੀ ਹੁੰਦੀ ਸੀ ਤਾਂ ਕਰਕੇ ਫਿਰ ਉਹਦੇ ਇੱਥੇ ਪੱਖਿਆਂ ਥੱਲੇ ਹੀ ਜ਼ਿਆਦਾਤਰ ਪਸ਼ੂ ਰਹਿੰਦੇ ਸੀਗੇ। ਤੇ ਨਾਲੇ ਹੁਣ ਥੋੜ੍ਹਾ ਜਿਹਾ ਮੌਸਮ ਦਾ ਵੀ ਜਿਵੇਂ ਫਰਕ ਪੈਣੇ ਕਰਕੇ ਤਾਂ ਹੋ ਗਿਆ। ਗਰਮੀ 'ਚ ਤਾਂ ਐਂ ਹੁੰਦਾ ਸੀਗਾ ਵੀ ਜਦੋਂ ਪਸ਼ੂ ਨਹਾਉਣੇ ਆ ਤੇ ਫਿਰ ਉਦੋਂ ਧੋਤੀ ਹੋ ਜਾਂਦੀ ਸੀਗੀ ਫਰਸ਼। ਤੇ ਹੁਣ ਵੀ ਨਹੀਂ, ਮੈਂ ਹਰ ਰੋਜ਼ ਨਹੀਂ ਧੋਂਦੀ ਹੈਗੀ, ਇਸ ਤਰ੍ਹਾਂ ਹੀ ਸੁੰਬਰ ਦਿੰਦੀ ਹਾਂ। ਤੇ ਬਾਕੀ ਹਾਲੇ ਤਾਂ ਸੁੱਕ ਵਗੈਰਾ ਵੀ ਨਹੀਂ ਪਾਉਣ ਲੱਗੇ ਹੈਗੇ। ਛੋਟਿਆਂ ਦੇ ਥੱਲੇ ਤਾਂ ਮੈਂ ਜਿਵੇਂ ਜਿਹੜੇ ਛੋਟੇ ਬੱਚੇ ਆ ਹਨਾ, ਕੱਟੇ ਕੱਟੀਆਂ ਨੇ, ਉਹਨਾਂ ਥੱਲੇ ਤਾਂ ਮੈਂ ਪਾ ਦਿੰਦੀ ਹੁੰਦੀ ਹਾਂ, ਸੱਟ ਦਿੰਦੀ ਹੁੰਦੀ ਹਾਂ ਥੋੜ੍ਹੀ ਥੋੜ੍ਹੀ, ਵੀ ਕਿਤੇ ਇਹਨਾਂ ਨੂੰ ਠੰਡ ਠੁੰਡ ਨਾ ਲੱਗੇ, ਕਿਉਂਕਿ ਹਜੇ ਜਿਹੜੇ ਛੋਟੇ ਨੇ ਉਹਨਾਂ ਥੱਲੇ ਸੱਟ ਦਿੰਦੀ ਹਾਂ। ਤੇ ਬਾਕੀ ਵੱਡਿਆਂ ਪਸ਼ੂਆਂ ਥੱਲੇ ਤਾਂ ਹਜੇ ਸੁੱਕ ਵਗੈਰਾ ਚਲੋ ਆਪਾਂ ਨਹੀਂ ਪਾਉਣ ਲੱਗੇ ਹੈਗੇ। ਬਸ ਇਹ ਤਾਂ ਤੂੜੀ ਤੰਦ ਜਿਹੜੀ ਆ ਖਾਂਦੀਆਂ ਹੀ ਖਿਲਾਰ ਦਿੰਦੀਆਂ, ਬਸ ਜਦੋਂ ਫੀਡ ਵਗੈਰਾ ਪਾਉਂਦੇ ਆ ਨਾ ਬਸ ਉਦੋਂ ਖਿਲਾਰ ਦਿੰਦੀਆਂ ਇਹ ਤੂੜੀ, ਕਿਉਂਕਿ ਕਾਹਲ ਕਰਦੀਆਂ ਇਹ। ਤੇ ਹੁਣ ਆਪਾਂ ਸਾਰਾ ਜਿਹੜਾ ਸੁੰਬਰ ਕੇ ਇੱਥੋਂ ਕਰ ਦਿੰਦੇ ਹਾਂ ਸਾਫ਼, ਤੇ ਜਿਹੜਾ ਹੋਇਆ ਬੱਠਲੇ ਵੀ ਸਿੱਟ ਦਾਂਗੇ ਕੂੜੇ ਦਾ। ਤੇ ਉਸ ਤੋਂ ਬਾਅਦ ਆਪਾਂ ਖੁਰਲੀਆਂ ਦੀ ਜਿਹੜੀ ਸਾਫ਼ ਸਫਾਈ ਉਹ ਕਰਕੇ ਫਿਰ ਇੱਧਰਲਾ ਜਿਹੜਾ ਕੰਮ ਆ ਉਹ ਖਤਮ ਹੋ ਜਾਊਗਾ, ਕਿਉਂਕਿ ਮੱਝਾਂ ਤਾਂ ਆਪਾਂ ਬਾਹਰ ਬੰਨ੍ਹ ਹੀ ਦਿੱਤੀਆਂ ਪਾਣੀ ਧਾਣੀ ਪਿਆ ਕੇ। ਤੇ ਪਹਿਲਾਂ ਮੈਂ ਕਿਹਾ ਸੀ ਨਵਾ ਦੂੰਗੀ ਅੱਜ, ਪਰ ਫਿਰ ਬੱਦਲ ਜੇ ਦੇਖ ਕੇ ਫਿਰ ਮੈਂ ਕਿਹਾ ਵੀ ਨਹੀਂ ਜੀ, ਧੁੱਪ ਲੱਗੀ ਹੁੰਦੀ ਤਾਂ ਚੱਲ ਨਵਾ ਦਿੰਦੀ, ਤੇ ਮੈਂ ਕਿਹਾ ਨਹੀਂ ਨਵਾਉਂਦੀ ਅੱਜ। ਤੇ ਫਿਰ ਮੈਂ ਐਵੇਂ ਹੀ ਪਾਣੀ ਪਿਆ ਕੇ ਬਸ ਬਾਹਰ ਬੰਨ੍ਹਤੀ ਹਾਂ। ਤੇ ਲਓ ਜੀ, ਹੁਣ ਮੈਂ ਇੱਥੋਂ ਸੁੰਬਰ ਕੇ ਤੇ ਫਿਰ ਆਪਾਂ ਅਗਲਾ ਕੰਮ ਧੰਦਾ ਕਰਦੇ ਹਾਂ ਜੀ ਆਪਣਾ। ਤੇ ਹਾਂਜੀ, ਬਾਕੀ ਜਿਹੜੇ ਵੀ ਭੈਣ ਭਰਾ ਹਨਾ ਮੇਰੇ ਚੈਨਲ ਤੇ ਨਵੇਂ ਨੇ, ਤੇ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਬਾਕੀ ਜਿੰਨਾ ਵੀ ਭੈਣ ਭਰਾਵਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ ਜੀ, ਵੀਡੀਓ ਨੂੰ ਲਾਈਕ ਸ਼ੇਅਰ ਕਰਦੇ ਨੇ, ਕਮੈਂਟ ਕਰਦੇ ਨੇ, ਤੇ ਧੰਨਵਾਦ ਜੀ ਉਹਨਾਂ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ। ਇਸੇ ਤਰ੍ਹਾਂ ਹੀ ਆਪਣੀ ਜਿਹੜੀ ਸਪੋਰਟ ਆ ਉਹ ਬਣਾ ਕੇ ਰੱਖਿਓ ਜੀ। ਤੇ ਲਓ ਜੀ, ਉਸ ਤੋਂ ਬਾਅਦ ਆਪਾਂ ਜਿਹੜਾ ਉੱਧਰ ਦਾ ਕੰਮ ਧੰਦਾ ਸੀ ਪਸ਼ੂਆਂ ਵੱਲੋਂ ਸਾਰਾ ਖਤਮ ਕਰ ਲਿਆ ਸੀਗਾ। ਤੇ ਬਸ ਫਿਰ ਮੈਂ ਲੱਗ ਗਈ ਸੀ ਰੋਟੀ ਬਣਾਉਣ, ਕਿਉਂਕਿ ਨੂਰ ਦੇ ਡੈਡੀ ਨੇ ਵੀ ਖੇਤ ਜਾਣਾ ਸੀਗਾ। ਤੇ ਤਾਂ ਕਰਕੇ ਇੱਕ ਜਿੱਦਣ ਛੁੱਟੀ ਹੁੰਦੀ ਆ ਉਸ ਦਿਨ ਨੂਰ ਦੀ ਆਦਤ ਹੀ ਬਣੀ ਹੋਈ ਆ ਜੀ, ਉਹ ਜਦੋਂ ਸਕੂਲ ਜਾਂਦਾ ਹਨਾ ਫਿਰ ਉਸ ਵਕਤ ਵੀ ਰੋਟੀ ਖਾਂਦਾ ਕਰਕੇ, ਤੇ ਫਿਰ ਉਹਨੂੰ ਐਂ ਹੁੰਦਾ ਵੀ ਜਿੱਦਣ ਛੁੱਟੀ ਹੁੰਦੀ ਉਸ ਦਿਨ ਵੀ ਉਹਨੂੰ ਐਂ ਹੁੰਦਾ ਵੀ ਜਲਦੀ ਰੋਟੀ ਬਣਾ ਲਓ, ਮੈਨੂੰ ਭੁੱਖ ਲੱਗੀ ਆ। ਤੇ ਫਿਰ ਬਾਅਦ 'ਚ ਇਸ ਤਰ੍ਹਾਂ ਹੁੰਦਾ ਵੀ ਸਾਰੇ ਬੱਚੇ ਨਾ ਖੇਡਣ ਲੱਗ ਜਾਂਦੇ ਆ, ਫਿਰ ਖੇਡ ਦੀ ਲਾਲਚ 'ਚ ਬਸ ਐਂ ਤੁਰੇ ਫਿਰਦੇ ਆ। ਫਿਰ ਮੈਂ ਤਾਂ ਹੀ ਇਸ ਵਕਤ ਲਾ ਦਿੰਦੀ ਵੀ ਚਲ ਰੋਟੀ ਖਾ ਕੇ ਬਾਅਦ ਵਿੱਚ ਚੱਲ ਖੇਡੀ ਜਾਣਾ ਆਪਦਾ, ਤੇ ਫਿਰ ਮੈਂ ਆਪਦੇ ਜਿਹੜੇ ਕੰਮ ਧੰਦੇ ਲੱਗੀ ਰਹੂੰਗੀ। ਤੇ ਹੁਣ ਮੈਂ ਫਿਰ ਇੱਥੇ ਲੱਗ ਗਈ ਸੀ ਰੋਟੀ ਬਣਾਉਣ, ਤੇ ਨਾਲ ਹੀ ਇੱਧਰ ਚਾਹ ਬਣ ਰਹੀ ਸੀਗੀ।
ਤੇ ਚਾਹ ਜਿਹੜੀ ਆ ਗੁੜ ਵਾਲੀ ਬਣ ਰਹੀ ਆ, ਤੇ ਗੁੜ ਵਾਲੀ ਚਾਹ ਦੇ ਨਾਲ ਨਾ ਜਿਹੜਾ ਚਾਹ ਵਾਲਾ ਧਾਮਾ ਹੁੰਦਾ ਉਹਦਾ ਬੁਰਾ ਹਾਲ ਹੋ ਜਾਂਦਾ ਤੇ ਕਿਉਂਕਿ ਜ਼ਿਆਦਾ ਸੰਘਣੀ ਜਿਹੀ ਬਣ ਜਾਂਦੀ ਹੈ, ਹੈ ਨਾ। ਤੇ ਚਲੋ ਜੀ, ਹੁਣ ਆਪਾਂ ਰੋਟੀ ਬਣਾ ਕੇ ਤੇ ਨਾਲ ਨਾਲ ਹੀ ਫੜਾ ਦਿੰਦੇ ਹਾਂ ਆਪਾਂ ਰੋਟੀ ਬਣਾ ਕੇ, ਤੇ ਫਿਰ ਅਗਲੇ ਕੰਮ ਧੰਦੇ ਜਿਹੜੇ ਆਪਣੇ ਸਾਫ਼ ਸਫਾਈਆਂ ਦੇ ਅੰਦਰਾਂ ਦੇ ਝਾੜੂ ਪੋਚੇ ਤੇ ਰਹਿ ਗਿਆ ਤਾਂ ਉਹ ਕੰਮ ਆਪਾਂ ਕਰਾਂਗੇ। ਤੇ ਹਾਂਜੀ, ਬਾਕੀ ਜਿਹੜੇ ਛੋਟੇ ਛੋਟੇ ਕੰਮ ਜਿਹੇ ਹੁੰਦੇ ਨੇ ਉਹ ਤਾਂ ਕਾਫੀ ਬਣ ਹੀ ਜਾਂਦੇ ਨੇ, ਉਹ ਤਾਂ ਬਸ ਗਿਣਤੀ 'ਚ ਹੀ ਨਹੀਂ ਆਉਂਦੇ ਗੇ, ਕਿਉਂਕਿ ਕਿੰਨੇ ਹੀ ਬਣ ਜਾਂਦੇ ਨੇ ਛੋਟੇ ਛੋਟੇ ਕੰਮ, ਬਸ ਇੱਧਰ ਐਂ ਕਰ ਲਓ, ਉਹ ਕਰ ਲਓ, ਤੇ ਸਾਰਾ ਦਿਨ ਐਵੇਂ ਜਾਂਦਾ ਹੈ, ਕਿਉਂਕਿ ਦਿਨ ਛੋਟੇ ਆ ਤੇ ਫਿਰ ਔਖਾ ਹੋ ਜਾਂਦਾ ਜੀ। ਛੋਟੇ ਦਿਨਾਂ ਦੇ ਵਿੱਚ ਨਾ ਸਾਰਾ ਦਿਨ ਐਵੇਂ ਲੱਗਦਾ। ਤੇ ਵੀ ਹਜੇ ਤਾਂ ਦਿਨ 'ਚ ਲੱਗਣ ਲੱਗ ਗਏ, ਧੁੱਪਾਂ ਨਿਕਲਣ ਵੀ ਪੈਣ ਲੱਗ ਗਈਆਂ ਹੁਣ, ਤੇ ਹੁਣ ਥੋੜ੍ਹਾ ਜਿਹਾ ਇਸ ਤਰ੍ਹਾਂ ਵੀ ਚਲੋ ਲੱਗਦਾ ਵੀ ਚਲੋ ਹੈ ਨਾ, ਦਿਨ ਚੜ੍ਹੇ ਛਿਪੇ ਦਾ ਪਤਾ ਲੱਗ ਜਾਂਦਾ। ਤੇ ਨਹੀਂ ਤਾਂ ਜਿੱਦਾਂ ਪਹਿਲਾਂ ਹੋ ਗਿਆ ਸੀ ਮੌਸਮ ਜਿਹਾ ਖਰਾਬ, ਤੇ ਉਦੋਂ ਤਾਂ ਪਤਾ ਹੀ ਨਹੀਂ ਲੱਗਦਾ ਸੀ ਵੀ ਦਿਨ ਕਦੋਂ ਚੜ੍ਹਿਆ ਤੇ ਕਦੋਂ ਦਿਨ ਛਿਪਿਆ। ਤੇ ਬਾਕੀ ਹਜੇ ਤਾਂ ਉਦੋਂ ਇਸ ਤਰ੍ਹਾਂ ਲੱਗਦਾ ਸੀਗਾ, ਹਾਏ ਵੀ ਪੋਹ ਦਾ ਮਹੀਨਾ ਵੀ ਕਿਵੇਂ ਨਿਕਲੂਗਾ, ਹੈ ਨਾ, ਵੀ ਇਹ ਤਾਂ ਹੁਣੇ ਹੀ ਰੱਬ ਨੇ ਤਾਂ ਅਗੇਤੀ ਠੰਡ ਪਾਉਣੀ ਸ਼ੁਰੂ ਕਰਤੀ। ਤੇ ਲਓ ਜੀ, ਆਪਾਂ ਹੁਣ ਇਸ ਦੇ ਨਾਲ ਹੀ ਅੱਜ ਦੇ ਵਲੌਗ the and ਕਰਦੇ ਹਾਂ ਜੀ। ਇੱਥੇ ਹੀ ਮਿਲਦੇ ਹਾਂ ਤੁਹਾਨੂੰ ਨੈਕਸਟ ਵਲੌਗ ਦੇ ਨਾਲ। ਅੱਜ ਦਾ ਵਲੌਗ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਾ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਚੰਗਾ ਲੱਗਾ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਬਾਕੀ ਵੀਡੀਓ ਨੂੰ ਫੁੱਲ ਵਾਚ ਕਰਿਓ ਤੇ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਠੀਕ ਹੈ ਜੀ, Sat Sri akal. ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ, ਤੰਦਰੁਸਤ ਰਹੋ। Bye bye.